ਗੁਰਦੁਆਰਾ ਨੇੜਲੇ ਪਿੰਡ ਅੱਟੀ ਦੇ ਗੁਰਦੁਆਰਾ ਸਿੰਘ ਸਭਾ ਵਿਖੇ ਨੇਪਾਲ ਦੇ ਇੱਕ ਵਿਅਕਤੀ ਵੱਲੋਂ ਕੀਤੀ ਸ਼ਰਮਨਾਕ ਹਰਕਤ ਤੋਂ ਬਾਅਦ ਪਿੰਡ ਵਾਸੀਆਂ ਤੇ ਸਿੱਖ ਸੰਗਤਾਂ ਦੇ ਹਿਰਦੇ ਬਲੂੰਗੜੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਗੋਬਿੰਦ ਸਿੰਘ ਨੇ ਦੱਸਿਆ, ਰੋਜ਼ਾਨਾ ਦੀ ਤਰ੍ਹਾਂ ਉਹ ਤੜਕੇ ਸਾਢੇ ਪੰਜ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿਖੇ ਨਿਤਨੇਮ ਕਰਦੇ ਹੋਏ ਅਰਦਾਸ ਕਰ ਰਹੇ ਸਨ ਤਾਂ ਇੱਕ ਵਿਅਕਤੀ ਜੋ ਕੈਮਰੇ ਵਿੱਚ ਦੇਖਿਆ ਗਿਆ, ਪਹਿਲਾਂ ਗੁਰਦੁਆਰਾ ਸਾਹਿਬ ਦੇ ਬਾਹਰ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਇਆ ਤੇ ਨਿਸ਼ਾਨ ਸਾਹਿਬ ਦੇ ਨਾਲ ਪਏ ਵਾਈਪਰ ਦੇ ਨਾਲ ਛੇੜਖਾਨੀ ਕਰਦੇ ਹੋਏ ਵਾਈਪਰ ਨਿਸ਼ਾਨ ਸਾਹਿਬ ਦੇ ਮਾਰੇ, ਜਿਸ ਤੋਂ ਬਾਅਦ ਉਹ ਨੰਗੇ ਸਿਰ ਅਤੇ ਜੇਬ ਵਿੱਚ ਬੀੜੀਆਂ ਤਮਾਕੂ ਪਾ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਗਿਆ, ਜਿਸ ਨੇ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ ਲੱਗੇ ਜਿੰਦਰੇ ਨੂੰ ਉਤਾਰ ਕੇ ਮੇਰੇ ਵੱਲ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਸੰਗਤ ਮੌਜੂਦ ਹੋਣ ਕਾਰਨ ਅਤੇ ਸੰਗਤ ਦੇ ਦੇਖਣ ਕਾਰਨ ਉਸਦੇ ਜਿੰਦਰਾ ਹੇਠਾਂ ਸੁੱਟ ਦਿੱਤਾ। ਜਿਸ ਤੋਂ ਬਾਅਦ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਵਿਛਾਏ ਹੋਏ ਗਲੀਚੇ ਅਤੇ ਚਾਦਰਾਂ ਨੂੰ ਖਿਲਾਰਦਾ ਹੋਇਆ ਬਾਹਰ ਨਿਕਲ ਗਿਆ। ਜਦੋਂ ਅਰਦਾਸ ਉਪਰੰਤ ਉਹ ਬਾਹਰ ਉਸ ਵਿਅਕਤੀ ਨੂੰ ਸੰਗਤ ਦੀ ਮਦਦ ਨਾਲ ਫੜਨ ਲਈ ਆਏ ਤਾਂ ਉਸਨੇ ਬਾਲਟੀ ਨਾਲ ਉਸ ਨੂੰ ਤੇ ਸੰਗਤ ਨੂੰ ਡਰਾਇਆ ਤੇ ਉੱਥੋਂ ਭੱਜ ਨਿਕਲਿਆ, ਜਿਸ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਐਸਐਚਓ ਸੁਖਦੇਵ ਸਿੰਘ ਆਪਣੀ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚੇ ਤੇ ਉਕਤ ਵਿਅਕਤੀ ਨੂੰ ਪਿੰਡ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਪਿੰਡ ਦੇ ਸਰਪੰਚ ਸੋਹਣ ਲਾਲ ਨੇ ਕਿਹਾ ਕਿ ਲਗਾਤਾਰ ਧਾਰਮਿਕ ਅਸਥਾਨਾਂ ਤੇ ਹੋ ਰਹੀਆਂ ਘਟਨਾਵਾਂ ਨੂੰ ਲੈ ਕੇ ਸਰਕਾਰ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਹੈ ਤਾਂ ਜੋ ਸੰਗਤਾਂ ਦੇ ਹਿਰਦੇ ਨਾ ਬਲੂੰਗੜੇ ਜਾਣ। ਇਸ ਮੌਕੇ ਐਸਐਚਓ ਸੁਖਦੇਵ ਸਿੰਘ ਨੇ ਕਿਹਾ ਕਿ ਪੁਲਿਸ ਨੇ ਗ੍ਰੰਥੀ ਗੋਬਿੰਦ ਸਿੰਘ ਅਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਮੈਂਬਰਾਂ ਦੀ ਸ਼ਿਕਾਇਤ ਤੇ ਵਿਅਕਤੀ ਦੇ ਖਿਲਾਫ ਧਾਰਾ ਦੋ ਸੌ ਅਠਾਨਵੇਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ। ਵਿਅਕਤੀ ਦੀ ਪਹਿਚਾਣ ਗਣੇਸ਼ ਖੜਕਾ ਪੁੱਤਰ ਕੇਸ਼ ਬਹਾਦਰ ਵਾਸੀ ਨੇਪਾਲ, ਜੋ ਲੁਧਿਆਣਾ ਵਿੱਚ ਕੰਮ ਕਰਦਾ ਹੈ, ਵਜੋਂ ਹੋਈ ਹੈ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਇਸ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
गणेश खड्का जी।
क्या करने आए थे यहाँ?
पता ही नहीं लगता जी।
हैं, किसने भेजा?
नहीं, मैं अकेले आया हूँ।
नाम क्या?
गणेश खड़का।
पिता का?
केश बहादुर खड़का।
ते कहाँ के रहने वाले हैं?
नेपाल।
नेपाल में कौन सा जिला?
ये सुनौली।
जहाँ कहाँ रहते हैं?
पता ही नहीं, छापड़ एक पेड़ आ जाता है।
हैं?
छापड़ एक खाट आ जाता है।
नहीं, आपने खाया क्या है?
अभी कुछ नहीं खाए।
नहीं, फिर अंदर कैसे आ गए?
ऐसे ही हो जाता है, पता ही नहीं लगता है।
पता है।
कभी मंदिर हो जाता है, कभी होटल, कभी बस पार्क।
नहीं, होटल, ये होटल तो देखता है, इतना बड़ा निशान साहब लगा हुआ है जहाँ।
नहीं तो हवा हवा पानी से हिल जाता है ना जी।
हम्म हम्म कितने बजे सुबह आए?
अभी पता नहीं है अभी।
हैं?
पता नहीं।
जहाँ कहाँ रहते हैं आप?
कब पता नहीं जी, कभी पिछले कभी।
ऐसे ही।
जी।
इधर से आए थे किधर?
और कल रात को आया था इधर से आया था।
कल रात को आया था, रात कहाँ सोआ?
रात को इधर था, ये पेड़ है ना इधर से।
हाँ,
ਰੋਲਾ ਪੈ ਰਿਹਾ ਵੀ ਅੱਟੀ ਗੁਰਦੁਆਰਾ ਸਾਹਿਬ ਵਿਖੇ ਕੋਈ ਸ਼ਰਾਰਤੀ ਅਨਸਰ ਵੱਲੋਂ ਗੁਰਦੁਆਰਾ ਸਾਹਿਬ ਅੰਦਰ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਕੀ ਸਾਰਾ ਮਾਮਲਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵੇਰ ਮੈਂ ਨਿਤਨੇਮ ਕਰਕੇ ਜਦੋਂ ਅਰਦਾਸ ਬੇਨਤੀ ਕਰਨ ਲੱਗਾ, ਕੋਈ ਵਿਅਕਤੀ ਸੀ ਨਸ਼ੇ ਦੇ ਨਾਲ ਟੈਟ ਸੀਗਾ ਪੂਰਾ, ਤੇ ਮੈਂ ਅਰਦਾਸ ਬੇਨਤੀ ਕਰ ਰਿਹਾ ਸੀਗਾ। ਪਹਿਲਾਂ ਉਹਨੇ ਜਦੋਂ ਆਪਾਂ ਕੈਮਰੇ ਚੈੱਕ ਕੀਤੇ ਆ ਕਿ ਪਹਿਲਾਂ ਉਹ ਆਇਆ, ਜਦੋਂ ਉਹ ਗੁਰਦੁਆਰੇ ਦੇ ਗੇਟ ਅੱਗੋਂ ਉਹਨੇ ਤਿੰਨ ਚਾਰ ਵਾਰੀ ਗੇੜੇ ਕੱਢਿਆ। ਬਾਅਦ ਵਿੱਚ ਜਿਹੜਾ ਮੇਨ ਗੇਟ ਦੇ ਅੰਦਰ ਗ੍ਰਿਲਾਂ ਵਾਲਾ ਗੇਟ ਇੱਕ ਹੋਰ ਲੱਗਾ ਏ, ਉਹ ਉਹਨੇ ਸਾਰਾ ਖੋਲ੍ਹਿਆ। ਉਸ ਤੋਂ ਬਾਅਦ ਜੋ ਕਿ ਨਿਸ਼ਾਨ ਸਾਹਿਬ ਦੇ ਅੰਦਰ ਵਾਈਪਰ ਪਿਆ ਸੀ, ਜਿੱਥੇ ਸੰਗਤ ਆ ਕੇ ਸੇਵਾ ਕਰਦੀ ਆ, ਤੇ ਉਹ ਵਾਈਪਰ ਦੇ ਨਾਲ ਜੋ ਕਿ ਆਪਣਾ ਪਾਣੀ ਸਾਫ਼ ਕਰਦੇ ਆ, ਉਹ ਵਾਈਪਰ ਦੇ ਨਾਲ ਉਹਨੇ ਛੇੜਖਾਨੀ ਕੀਤੀ ਆ। ਨਿਸ਼ਾਨ ਸਾਹਿਬ ਦੇ ਪੈਪਾਂ ਦੇ ਨਾਲ ਵੀ ਉਹਨੇ ਵਾਈਪਰ ਨੂੰ ਮਾਰਿਆ ਵਾ। ਉਸ ਤੋਂ ਬਾਅਦ ਦਰਬਾਰ ਸਾਹਿਬ ਵਿੱਚ ਆ ਗਿਆ। ਪਹਿਲੀ ਗਲਤੀ ਤਾਂ ਉਹਨੇ ਇਹ ਕੀਤੀ ਆ, ਉਸ ਦੀ ਜੇਬ ਦੇ ਵਿੱਚ ਜੋ ਕਿ ਤਮਾਕੂ, ਬੀੜੀਆਂ, ਨਸ਼ਾ, ਤੇ ਨੰਗੇ ਸਿਰ ਆ ਕੇ ਇਹਨੇ ਪਹਿਲੀ ਬਦਬੀ ਤਾਂ ਇਹ ਹੋ ਗਈ ਵੀ ਨੰਗੇ ਸਿਰ ਵੜਿਆ। ਦੂਸਰੀ ਬੇਨਤੀ ਇਹ ਹੀ ਵੀ ਆਉਂਦਿਆਂ ਸਾਰੋ ਜਦੋਂ ਅੰਦਰ ਗੇਟ ਦੇ ਵੜਿਆ, ਦਰਬਾਰ ਦੇ ਅੰਦਰ ਵੜਿਆ ਵਾ, ਨਾਲ ਹੀ ਜਿੰਦਰਾ ਟੰਗਿਆ ਪਿਆ ਸੀ, ਉਹਨੇ ਜਿੰਦਰਾ ਲਾਇਆ। ਜਿੰਦਰਾ ਲਾ ਕੇ ਜਦੋਂ ਉਹਨੇ ਇਦਾਂ ਕਰਕੇ ਮੇਰੇ ਵੱਲ ਵੱਟਿਆ ਤੇ ਪਿੱਛੇ ਸੰਗਤ ਖੜੀ ਸੀਗੀ। ਸੰਗਤ ਨੇ ਵੇਖਿਆ, ਉਹ ਇਸ ਚੱਕਰ 'ਚ ਡਰ ਗਿਆ ਵੀ ਸੰਗਤ ਆ, ਉਹ ਮੇਰੇ ਜਿੰਦਰਾ ਮਾਰਨ ਦੀ ਉਹਨੇ ਕੋਸ਼ਿਸ਼ ਕੀਤੀ ਸੀਗੀ, ਤੇ ਜੋ ਕਿ ਸੰਗਤ ਦਾ ਕਰਕੇ ਉਹ ਥੋੜਾ ਜਿਹਾ ਡਹਿਲ ਗਿਆ। ਉਸ ਤੋਂ ਬਾਅਦ ਉਹਨੇ ਜੋ ਜਿੰਦਰਾ ਸੀਗਾ ਉਹ ਥੱਲੇ ਸੁੱਟਤਾ। ਥੱਲੇ ਸੁੱਟਤਾ ਤੇ ਜਦੋਂ ਵੇਖਿਆ ਉਹਨੇ ਬਾਅਦ ਵਿੱਚ ਇੱਕ ਨਾਲ ਹੀ ਮੈਟ ਵਿਛਿਆ ਹੋਇਆ ਸੀਗਾ, ਉਹ ਮੈਟ ਖਿਲਾਰਤਾ ਉਹਨੇ। ਫਿਰ ਥੋੜੀਆਂ ਜਿਹੀਆਂ ਨਾਲ ਹੀ ਚਾਦਰਾਂ ਜੋ ਨਾਲ ਹੁੰਦੀਆਂ ਦਰਬਾਰ 'ਚ ਚਾਦਰਾਂ ਵਿਛੀਆਂ ਹੁੰਦੀਆਂ, ਉਹ ਚਾਦਰਾਂ ਵੀ ਖਿਲਾਰਤੀਆਂ। ਉਸ ਤੋਂ ਬਾਅਦ ਉਹ ਚਲਿਆ ਗਿਆ। ਉਸ ਤੋਂ ਬਾਅਦ ਜੋ ਕਿ ਮੈਂ ਹੁਕਮਨਾਮਾ ਲੈ ਕੇ ਅਸੀਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ। ਉਹ ਜਦੋਂ ਗਿਆ ਵਾ, ਉਹਨੇ ਜਦੋਂ ਬਾਲਟੀ ਹੱਥ ਵਿੱਚ ਫੜੀ ਆ, ਉਹਨੇ ਪਹਿਲਾਂ ਜਦੋਂ ਅਸੀਂ ਫੜਨ ਲੱਗਿਆ, ਨਾਲ ਇੱਕ ਮੁੰਡਾ ਸੀਗਾ ਮੱਥਾ ਟੇਕਣ ਆਇਆ ਸੀਗਾ, ਉਹਨੂੰ ਮੈਂ ਕਿਹਾ ਵੀ ਆਪਾਂ ਇਹਨੂੰ ਫੜੀਏ ਦਵਾ ਦਵ। ਉਹਨੇ ਬਾਲਟੀ ਨਾਲ ਸਾਨੂੰ ਡਰਾਇਆ, ਫਿਰ ਬਾਲਟੀ ਸੁੱਟ ਕੇ ਭੱਜ ਗਿਆ। ਭੱਜ ਗਿਆ। ਉਹ ਕਹਿੰਦਾ ਮੈਂ ਵੀਰ ਜੀ ਮੈਂ ਮੋਟਰਸਾਈਕਲ ਲੈ ਕੇ ਆਉਣਾ ਵਾ। ਉਹ ਮੋਟਰਸਾਈਕਲ ਲੈਣ ਗਿਆ ਵਾ ਤੇ ਮੈਂ ਜਦ ਤਾਈਂ ਜਿਹੜਾ ਦੂਸਰਾ ਮੇਨ ਗੇਟ ਸੀਗਾ ਉਸ ਦੇ ਅੰਦਰ ਗਿਆ। ਮੈਂ ਕਿਹਾ ਵੀ ਆਪਾਂ ਇੱਧਰਲੇ ਛੋਟੇ ਗੇਟ ਥਾਂ ਦੀ ਮੈਂ ਅੱਗੋਂ ਦੀ ਘੇਰਦਾ ਵਾਂ ਉਹਨੂੰ ਵੀ ਸ਼ਾਇਦ ਬਈ ਇੱਧਰ ਦੀ ਜਾਂਦਾ ਹੋਊਗਾ, ਵੀ ਇੱਧਰ ਦੀ ਫੜਦਾ ਉਹਨੂੰ ਮੈਂ। ਉਹ ਜਦੋਂ ਮੈਂ ਉਧਰਲੇ ਗੇਟ ਜਾਣ ਲੱਗਾ ਵਾਂ ਤੇ ਜੋ ਸੰਗਤ ਸੀਗੀ ਉਸ ਟਾਈਮ ਉਹ ਛੋਟੇ ਗੇਟ ਥਾਂ ਦੀ ਬਾਹਰ ਨਿਕਲ ਜਦੋਂ ਲੱਗਿਆ ਤੇ ਉਹ ਸੰਗਤ ਨੇ ਮੈਨੂੰ ਦਵਾ ਦਵ ਦੱਸਿਆ, ਕਹਿੰਦੇ ਬਾਬਾ ਜੀ ਬਈ ਉਹ ਜਿਹੜਾ ਆਪਣੇ ਮਦਭਾਗੀ ਬੇਅਦਬੀ ਕਰਕੇ ਗਿਆ ਵਾ, ਉਹ ਇੱਧਰਲੇ ਗੇਟ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਉਹ ਫਿਰ ਜਦੋਂ ਅਸੀਂ ਜਾ ਕੇ ਉਹਨੂੰ ਦਬੋਚ ਲਿਆ ਏ ਤਾਂ ਫਿਰ ਫੜ ਲਿਆ ਵੇ, ਉਹਦੇ ਨਾਲ ਪੁੱਛ ਦੱਸ ਹੋਈ ਹੈ। ਹੁਣ ਉਸ ਨੂੰ ਅਸੀਂ ਥਾਣੇ ਲੈ ਕੇ ਆਏ ਹਾਂ। ਬਾਕੀ ਐਸਐਚਓ ਸਾਹਿਬ ਨੇ ਅਗਲੀ ਕਾਰਵਾਈ ਜੋ ਕੀਤੀ ਹੈ ਉਹ ਉਹਨਾਂ ਨੂੰ ਪਤਾ ਹੈ।
ਸਾਡੇ ਥਾਣੇ ਬਿਆਨ ਹੋ ਗਏ?
ਹਾਂਜੀ, ਬਿਆਨ ਹੋ ਗਿਆ ਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੋ ਪ੍ਰਸ਼ਾਸਨ ਨੂੰ ਕਰਦੇ ਆ ਕਿ ਇਹ ਜਿਹੜੇ ਬਾਅਦ ਚ ਜਦੋਂ ਫੜੇ ਜਾਂਦੇ ਆ, ਇਹ ਇਹੋ ਕਹਿ ਦਿੰਦੇ ਆ ਬਈ ਇਹ ਸਿੱਧਰਾ ਵਾ, ਬਈ ਇਹ ਨਸ਼ੇ ਨਾਲ ਟੈਟ ਆ, ਬਈ ਇਹ ਇਦਾਂ ਭੋਲਾਪਨ ਆ, ਇਹ ਅਣਜਾਣ ਆ, ਵੀ ਇਦਾਂ ਵਾ। ਮੈਂ ਇਹ ਬੇਨਤੀ ਕਰਨੀ ਚਾਹਣਾ ਵਾ ਬਈ ਇਹ ਜਿਹੜੇ ਆ ਕਮਲੇ ਸਮਲੇ ਆ, ਇਹਨਾਂ ਨੂੰ ਗੁਰੂ ਘਰ ਹੀ ਲੱਭਦੇ ਆ ਬੇਅਦਬੀਆਂ ਕਰਨ ਲਈ। ਇਹ ਟ੍ਰੇਨਾਂ ਥੱਲੇ ਕਿਉਂ ਨਹੀਂ ਆ ਜਾਂਦੇ? ਇਹ ਲੈ- ਲਾਈਟ ਵਾਲੀਆਂ ਤਾਰਾਂ ਨੂੰ ਕਿਉਂ ਨਹੀਂ ਹੱਥ ਲਾ ਲੈਂਦੇ? ਇਹਨਾਂ ਖੂਹ ਨਹੀਂ ਦਿਖਦੇ? ਇਹ ਜਿਹੜੇ ਆ ਕੇ ਇਹ ਗੁਰੂ ਘਰ ਦੇ ਵਿੱਚ ਹੀ ਇਹੋ ਜਿਹੇ ਸਿਧਰਿਆਂ ਨੂੰ ਗੁਰੂ ਘਰ ਹੀ ਦਿਖਦੇ ਆ। ਮੈਂ ਪ੍ਰਸ਼ਾਸਨ ਨੂੰ ਮੰਗ ਇਹੋ ਕਰਦਾ ਵੀ ਇਹ ਜਿਹੜੇ ਇਹਨਾਂ ਨੇ ਨਾਟਕ ਕੀਤੇ ਆ ਨਾ, ਵੀ ਇਹੋ ਜਿਹੇ ਨਾ ਕੀਤੇ ਜਾਣ। ਇਹ ਨਾਟਕ ਇਹੋ ਤਾਂ ਕਰਕੇ ਕਰਦੇ ਆ ਵੀ ਗੁਰੂ ਘਰ ਆ ਕੇ ਜਦੋਂ ਫੜੇ ਜਾਂਦੇ ਆ, ਉਦੋਂ ਇਦਾਂ ਦੇ ਮੰਦਭਾਗੇ ਲੱਛਣ ਕਰਨ ਲੱਗ ਜਾਂਦੇ ਆ ਵੀ ਸਾਨੂੰ ਕਿਸੇ ਗੱਲ ਦਾ ਪਤਾ ਨਹੀਂਗਾ। ਇਹ ਵੀ ਫਿਰ ਉਹ ਸੱਚ ਇਹ ਆ ਕਿ ਉਹ ਆਪਦਾ ਕੋਈ ਥਾਂ ਟਿਕਾਣਾ ਵੀ ਨਹੀਂ ਦੱਸ ਰਿਹਾਗਾ, ਬਸ ਇਹੋ ਕਹੀ ਜਾਂਦਾ ਮੈਂ ਨੇਪਾਲ ਦਾ, ਮੈਂ ਨੇਪਾਲ ਦਾ, ਨੇਪਾਲ ਦਾ ਵਾਂ। ਹੁਣ ਇਹ ਤਾਂ ਐਸਐਚਓ ਸਾਹਿਬ ਨੂੰ ਪਤਾ ਲੱਗੂਗਾ, ਇਹੋ ਕਾਰਵਾਈ ਕਰਨਗੇ ਸਾਰੀ। ਬਈ ਅਸੀਂ ਤਾਂ ਇਹੋ ਕਹਿੰਦੇ ਆ, ਪ੍ਰਸ਼ਾਸਨ ਵੱਲੋਂ, ਸਾਡੇ ਗੁਰਦੁਆਰਾ ਸਾਹਿਬ ਦੇ ਕਮੇਟੀ ਮੈਂਬਰਾਂ ਵੱਲੋਂ ਵੀ ਇਹੋ ਬੇਨਤੀ ਆ ਵੀ ਜਿੰਨੇ ਵੀ ਆਪਣੇ ਪੰਜਾਬ ਦੇ ਗੁਰਦੁਆਰੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਰੱਖੀ ਜਾਵੇ, ਵੀ ਆਪਦਾ ਪਹਿਰਾ ਦਿੱਤਾ ਜਾਵੇ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜੋ ਕਿ ਬੇਅਦਬੀਆਂ ਬਹੁਤ ਹੋਈਆਂ ਏ, ਅੱਗੇ ਨਾ ਹੋਣ ਤਾਂ ਇਸ ਤੇ ਰੋਕ ਲਾਈ ਜਾਈ ਜਾਵੇ। ਸਾਡੀ ਬੇਨਤੀ ਇਹੋ ਵੀ ਇਸ ਤੇ ਬਣਦੀ ਕਾਰਵਾਈ ਸਖਤ ਤੋਂ ਸਖਤ ਇਸ ਨੂੰ ਸਜ਼ਾ ਦਿੱਤੀ ਜਾਵੇ ਜੀ, ਕਿਉਂਕਿ ਕੱਲ੍ਹ ਤੋਂ ਫੇਰ ਨਾ ਇਹੋ ਜਿਹਾ ਕੋਈ ਇਦਾਂ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ, ਕੀ ਸਾਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਨੂੰ ਗੁਰਦੁਆਰਾ ਵਾਲਿਆਂ ਨੇ ਸਵੇਰੇ ਟੈਲੀਫੋਨ ਕਰਕੇ ਸੱਦਿਆ ਕਿ ਅਸੀਂ ਇੱਕ ਬੰਦਾ ਫੜਿਆ ਆ ਜਿਹੜਾ ਗੁਰਦੁਆਰੇ ਸਵੇਰੇ ਗੁਰਦੁਆਰੇ ਅੰਦਰ ਹਾਜ਼ਰ ਹੋ ਗਿਆ। ਤੇ ਜਦੋਂ ਮੈਂ ਗਿਆ, ਮੈਂ ਜਾ ਕੇ ਦੇਖਿਆ ਤੇ ਉਹ ਬੰਦੇ ਵੱਲ ਤੇ ਇਹਨਾਂ ਨੇ ਫੜਿਆ ਸੀਗਾ ਬੰਦੇ ਨੂੰ। ਤੇ ਜਦੋਂ ਉਹਨਾਂ ਉੱਤੇ ਗੱਲਬਾਤ ਕੀਤੀ ਤੇ ਉਹ ਕਦੇ ਬੰਦਾ ਦੱਸੀ ਜਾਂਦਾ ਮੈਂ ਨੇਪਾਲ ਦਾ ਆ, ਕਦੇ ਕਿਸੇ ਪਾਸੇ ਦਾ ਦੱਸਦਾ, ਉਹ ਸਹੀ ਨਹੀਂ ਸੀ ਦੱਸ ਰਿਹਾ। ਤੇ ਬਾਅਦ ਦੇ ਵਿੱਚ ਜਦੋਂ ਮੈਂ ਬਾਕੀ ਸਰਕਾਰ ਤੋਂ ਬੇਨਤੀ ਕਰਦਾ ਵੀ ਜਿਹੜੇ ਬੰਦੇ ਬਾਹਰਲੇ ਸੂਬਿਆਂ ਦੇ ਆਉਂਦੇ ਆ, ਉਹਨਾਂ ਨੂੰ ਚੈੱਕ ਕਰਕੇ ਤਦ ਪੰਜਾਬ ਦੇ ਵਿੱਚ ਆਉਣ ਦਿੱਤਾ ਜਾਵੇ, ਜਾਂ ਉਹਨਾਂ ਦਾ ਕੋਈ ਵੀ ਕੋਈ ਹਿਸਾਬ ਕਿਤਾਬ ਦਾ ਜਿੱਥੇ ਵੀ ਹੋਵੇ, ਪੰਚਾਇਤਾਂ ਨੂੰ, ਜਿੱਥੇ ਕੋਈ ਪਿੰਡ ਦਾ ਬਾਹਰਲਾ ਰਹਿੰਦਾ ਹੋਵੇ ਤਾਂ ਪੰਚਾਇਤਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਕਿਹੜੇ ਪਿੰਡ ਦਾ, ਕਿਹੜੇ ਕਿਹੜੇ ਸੂਬੇ ਦਾ ਬੰਦਾ ਇੱਥੇ ਪਿੰਡ ਕੋ ਪੰਚਾਇਤ ਕੋ ਆਇਆ, ਤੇ ਉਹਦੀ ਨਿਸ਼ਾਨੀ ਹੋਣੀ ਚਾਹੀਦੀ ਆ। ਦੂਜੀ ਗੱਲ, ਇਹ ਪਤਾ ਹੀ ਨਹੀਂ ਲੱਗਾ ਬੰਦਾ ਕਿੱਥੇ ਦਾ ਹੈ, ਕਿੱਥੇ ਦਾ ਨਹੀਂ, ਉਹ ਨੇਪਾਲ ਦੱਸਦਾ। ਬਾਕੀ ਸਰਕਾਰ ਤੋਂ ਬੇਨਤੀ ਕਰਦੇ ਆ ਕਿ ਜਿੰਨੇ ਵੀ ਗੁਰਦੁਆਰੇ
ਬੰਦਾ ਪੁਲਿਸ ਨੇ ਫੜ ਲਿਆ ਜੀ?
ਉਹ ਬੰਦਾ ਆ ਗਿਆ ਜੀ, ਪੁਲਿਸ ਦੇ ਹਵਾਲੇ ਕਰਾਤਾ ਜੀ। ਤੇ ਜਦੋਂ ਮਤਲਬ ਹੈ ਕੋਈ ਵੀ ਗੱਲਬਾਤ ਹੋਵੇ ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਬੰਦਾ ਤਾਂ ਚਲੋ ਅਸੀਂ ਪੁਲਿਸ ਨੂੰ ਫੜਾ ਹੀ ਦਿੱਤਾ ਤੇ ਪਰਚਾ ਵੀ ਕਹਿੰਦੇ ਅਸੀਂ ਦਰਜ ਕਰ ਦੇਵਾਂਗੇ। ਬਾਕੀ ਇਹ ਆ ਵੀ ਬੇਨਤੀ ਵੀ ਸਰਕਾਰ ਨੂੰ ਬੇਨਤੀ ਆ ਵੀ ਜਿਹੜੇ ਗੁਰਦੁਆਰੇ ਜਿੰਨੇ ਵੀ ਹੈਗੇ ਆ, ਕੋਈ ਵੀ ਗੁਰਦੁਆਰਾ, ਕੋਈ ਮੰਦਿਰ ਆ, ਸਾਰਿਆਂ ਦੀ ਹਿਫਾਜ਼ਤ ਤਰੀਕੇ ਨਾਲ ਕੀਤੀ ਜਾਵੇ ਤਾਂ ਕਿ ਲੋਕਾਂ ਦੇ ਵਿੱਚ ਮਤਲਬ ਭਾਈਚਾਰਾ ਬਣਿਆ ਰਹੇ, ਤਾਂ ਕਿ ਵਿਗਾੜ ਕੋਈ ਹੱਲ ਇਹਦਾ ਹੱਲ ਲੱਭਿਆ ਜਾਵੇ। ਇਸ ਕਰਕੇ ਗੁਰਦੁਆਰਿਆਂ ਦੀ ਦੇਖਭਾਲ ਜ਼ਰੂਰੀ ਆ ਤਾਂ ਕਿ ਲੜਾਈ ਝਗੜੇ ਹੋਣ ਦਾ ਡਰ ਆ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ, ਭਾਈਚਾਰਾ ਸਾਡਾ ਜਿਹੜਾ ਬਹੁਤ ਚੰਗਾ ਪਿੰਡ ਦਾ, ਫੇਰ ਵੀ ਇੱਕ ਦੂਜੇ ਦੀ ਗੱਲ ਮੰਨ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਅਹ, ਪਿੰਡ ਅੱਟੀ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਇੱਕ ਸ਼ੱਕੀ ਵਿਅਕਤੀ ਜਿਹੜਾ ਦਾਖਲ ਹੋਇਆ ਸੀਗਾ ਜੀ, ਕੀ ਕੁਛ ਮਾਮਲਾ ਉਹ ਸਾਰਾ ਤੇ ਕੀ ਕੁਛ ਕਾਰਵਾਈ?
ਇਹ ਅਸੀਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਸਾਹਿਬ ਸਿੰਘ ਸਭਾ ਟੀ ਪਿੰਡ ਥਾਣਾ ਫਿਲੌਰ ਵਿੱਚ ਪੈਂਦਾ, ਜਿੱਥੇ ਇੱਕ ਅਣਪਛਾਤਾ ਆਦਮੀ ਦਾਖਲ ਹੋਇਆ ਸੀ, ਜੋ ਮੈਂ ਮੌਕਾ ਤੇ ਪੁਲਿਸ ਪਾਰਟੀ ਸਮੇਤ ਪੁੱਜੇ ਸੀ, ਜਿਸ ਤੇ ਅਸੀਂ ਵੈਰੀਫਾਈ ਕੀਤਾ, ਜੋ ਗ੍ਰੰਥੀ ਸਿੰਘ ਨੇ ਦੱਸਿਆ ਕਿ ਸਵੇਰ ਸਾਢੇ ਪੰਜ ਵਜੇ ਦੀ ਨਿਤਨੇਮ ਦੀ ਅਰਦਾਸ ਹੋ ਰਹੀ ਸੀ, ਤਾਂ ਇਹ ਅਣਪਛਾਤਾ ਆਦਮੀ ਗੁਰਦੁਆਰਾ ਸਾਹਿਬ 'ਚ ਜਦੋਂ ਦਾਖਲ ਹੋਇਆ, ਇਹਨੇ ਵਾਈਪਰ ਨਾਲ ਜੋ ਨਿਸ਼ਾਨ ਸਾਹਿਬ ਦੇ ਉੱਤੇ ਦੋ ਚਾਰ ਮਾਰੇ, ਉਪਰੰਤ ਦਰਬਾਰ ਸਾਹਿਬ ਦੇ ਅੰਦਰ ਬੈਠ ਗਿਆ। ਜੋ ਲੋਕ ਸੀ ਇਹਦੇ ਹੱਥ ਵਿੱਚ ਫੜਿਆ, ਉਹ ਫਰਸ਼ ਦੇ ਉੱਪਰ ਮਾਰ ਰਿਹਾ ਸੀ ਤੇ ਜਿਹੜੀਆਂ ਗਲੀਚੇ ਚਾਦਰਾਂ ਵਿਛੀਆਂ ਸੀ ਉਹਨਾਂ ਨੂੰ ਉਥਲ ਪੁਥਲ ਕੀਤਾ ਤੇ ਲੋਕ ਜਿਹੜਾ ਉਹ ਗ੍ਰੰਥੀ ਦੇ ਉੱਪਰ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਜੋ ਮੌਕੇ ਤੇ ਸ਼ਰਧਾਲੂ ਸੀ ਉਹਨਾਂ ਨੇ ਇਸ ਨੂੰ ਹਟਾਤਾ, ਜੋ ਇਹ ਬਾਹਰ ਨੂੰ ਖਿਸਕ ਗਿਆ। ਉਪਰੰਤ ਉਹਨਾਂ ਇਹਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਗਣੇਸ਼ ਖੜਗਾ ਸਨ of ਕੇਸ਼ ਬਹਾਦਰ ਵਾਸੀ ਨੇਪਾਲ ਦੱਸਿਆ, ਜੋ ਅੱਜ ਕੱਲ੍ਹ ਲੁਧਿਆਣਾ ਵਿੱਚ ਕੋਈ ਲੇਬਰ ਦਾ ਕੰਮ ਕਰਦਾ ਸੀ, ਜਿਸ ਨੂੰ ਅਸੀਂ ਹੁਣ ਅਰੈਸਟ ਕਰ ਲਿਆ, ਜਿਸ ਦੇ ਬਰਖਲਾਫ ਮੁਕੱਦਮਾ ਦਰਜ ਕਰ ਰਿਹਾ। ਹੋਰ
ਇਹ ਅੰਦਰ ਕੋਈ ਇਹਨੇ ਅਹ, ਜਿੱਦਾਂ ਗਲੀਚੇ ਵਗੈਰਾ ਸੀਗੇ, ਉਹ ਵੀ ਉਥਲ ਪੁਥਲ ਕੀਤੇ ਹੈਗੇ ਆ? ਨੰਗੇ ਸਿਰ ਦਾਖਲ ਹੋਇਆ ਜਾਂ ਢਕਿਆ ਹੋਇਆ ਸਿਰ?
ਹਾਂਜੀ, ਇਹ ਨੰਗੇ ਸਿਰ ਦਾਖਲ ਹੋਇਆ, ਜੋ ਪੈਰਾਂ ਤੋਂ ਇਹਨੇ ਚੱਪਲ ਉਤਾਰੀ ਹੋਈ ਸੀ। ਇਸ ਤੋਂ ਵੱਧ ਹੋਰ ਕੋਈ ਇਹਨੇ ਐਕਟ ਨਹੀਂ ਕੀਤਾ।
ਹੂੰ, ਕੀ ਹੁਣ ਕਾਰਵਾਈ ਕੀ ਹੈ ਜੀ ਇੱਥੇ?
ਅਸੀਂ ਦੋ ਸੌ ਅਠਾਨਵੇਂ ਬੀ ਐਨ ਐਸ ਦੀ ਸੈਕਸ਼ਨ ਤਹਿਤ ਕੇਸ ਰਜਿਸਟਰਡ ਕਰ ਰਹੇ ਹਾਂ। ਇਹਦੇ ਵਿੱਚ ਇਸ ਨੂੰ ਅਸੀਂ ਅਰੈਸਟ ਕਰ ਰਹੇ ਹਾਂ। ਇਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ।